नारे सब दोहराएंगे। भारत सुजन जिंदाबाद,
जिंदाबाद, जिंदाबाद।
हाथ खड़े करके सरदार जी, हाथ खड़े करके। बारह बारह बजे, बारह बजे, बारह।
ਸਰਦਾਰ ਜੀ ਹੱਥ ਚੁੱਕ ਕੇ, ਆਹ ਦੇਖਲੋ ਕਾਂਗਰਸੀ ਲੀਡਰ ਦਾ ਹਾਲ, ਭਰੀ ਸਭਾ 'ਚ ਸਿੱਖ ਨੌਜਵਾਨ ਦਾ ਕਿਵੇਂ ਮਜ਼ਾਕ ਉਡਾ ਰਹੇ ਨੇ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦਰਅਸਲ ਪਰੰਪਰਾ ਤੇ ਧਰਮ ਦਾ ਮਜ਼ਾਕ ਉਡਾਉਣਾ ਕਾਂਗਰਸ ਲਈ ਆਮ ਗੱਲ ਬਣ ਗਿਆ। ਹਰਕ ਸਿੰਘ ਰਾਵਤ ਦਾ ਬਿਆਨ ਇਸੇ ਸੋਚ ਦੀ ਨਿਸ਼ਾਨੀ ਹੈ, ਇਹੋ ਜਿਹੀ ਸੋਚ ਜੋ ਸਿੱਖ ਕੌਮ ਦੀ ਹਿੰਮਤ, ਬਹਾਦਰੀ ਤੇ ਸ਼ਹਾਦਤ ਵਾਲੀ ਇਤਿਹਾਸਿਕ ਪਰੰਪਰਾ ਨੂੰ ਚੋਟ ਪਹੁੰਚਾਉਂਦੀ ਹੈ। ਹਰਕ ਸਿੰਘ ਵਰਗੇ ਕਾਂਗਰਸੀ ਨੇਤਾਵਾਂ ਨੂੰ ਇਤਿਹਾਸ ਦੀ ਠੀਕ ਸਮਝ ਹੀ ਨਹੀਂ ਹੈ। ਉਹਨਾਂ ਨੂੰ ਇਹ ਵੀ ਨਹੀਂ ਪਤਾ ਜੇ ਸਿੱਖਾਂ ਨੇ ਰਾਤ ਨੂੰ ਬਾਰਾਂ ਵਜੇ ਮੁਗਲਾਂ ਤੇ ਹਮਲਾ ਕਰਕੇ ਹਿੰਦੂ ਭੈਣ ਬੇਟੀਆਂ ਨੂੰ ਨਾ ਬਚਾਇਆ ਹੁੰਦਾ ਤਾਂ ਮੁਗਲਾਂ ਦੇ ਜ਼ੁਲਮ ਦਾ ਅੱਜ ਜਵਾਬ ਨਾ ਦਿੱਤਾ ਹੁੰਦਾ ਤਾਂ ਦੇਸ਼ ਦਾ ਇਤਿਹਾਸ ਵੀ ਵੱਖਰਾ ਹੁੰਦਾ ਤੇ ਨਕਸ਼ਾ ਵੀ ਕੁਝ ਹੋਰ ਹੀ ਹੁੰਦਾ। ਤਾਂ ਉਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿਵੇਂ ਇਸ ਕਾਂਗਰਸੀ ਨੇਤਾ ਦੇ ਵੱਲੋਂ ਇੱਕ ਸਿੱਖ ਨੌਜਵਾਨ ਦਾ ਮਜ਼ਾਕ ਉਡਾਇਆ ਜਾਂਦਾ ਹੈ।
नारे सब दोहराएंगे। भारत सुजन जिंदाबाद,
जिंदाबाद, जिंदाबाद।
हाथ खड़े करके सरदार जी, हाथ खड़े करके। बारह बारह बजे, बारह बजे, बारह।
ਸਰਦਾਰ ਜੀ ਹੱਥ ਚੁੱਕ ਕੇ, ਆਹ ਦੇਖਲੋ ਕਾਂਗਰਸੀ ਲੀਡਰ ਦਾ ਹਾਲ, ਭਰੀ ਸਭਾ 'ਚ ਸਿੱਖ ਨੌਜਵਾਨ ਦਾ ਕਿਵੇਂ ਮਜ਼ਾਕ ਉਡਾ ਰਹੇ ਨੇ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦਰਅਸਲ ਪਰੰਪਰਾ ਤੇ ਧਰਮ ਦਾ ਮਜ਼ਾਕ ਉਡਾਉਣਾ ਕਾਂਗਰਸ ਲਈ ਆਮ ਗੱਲ ਬਣ ਗਿਆ। ਹਰਕ ਸਿੰਘ ਰਾਵਤ ਦਾ ਬਿਆਨ ਇਸੇ ਸੋਚ ਦੀ ਨਿਸ਼ਾਨੀ ਹੈ, ਇਹੋ ਜਿਹੀ ਸੋਚ ਜੋ ਸਿੱਖ ਕੌਮ ਦੀ ਹਿੰਮਤ, ਬਹਾਦਰੀ ਤੇ ਸ਼ਹਾਦਤ ਵਾਲੀ ਇਤਿਹਾਸਿਕ ਪਰੰਪਰਾ ਨੂੰ ਚੋਟ ਪਹੁੰਚਾਉਂਦੀ ਹੈ। ਹਰਕ ਸਿੰਘ ਵਰਗੇ ਕਾਂਗਰਸੀ ਨੇਤਾਵਾਂ ਨੂੰ ਇਤਿਹਾਸ ਦੀ ਠੀਕ ਸਮਝ ਹੀ ਨਹੀਂ ਹੈ। ਉਹਨਾਂ ਨੂੰ ਇਹ ਵੀ ਨਹੀਂ ਪਤਾ ਜੇ ਸਿੱਖਾਂ ਨੇ ਰਾਤ ਨੂੰ ਬਾਰਾਂ ਵਜੇ ਮੁਗਲਾਂ ਤੇ ਹਮਲਾ ਕਰਕੇ ਹਿੰਦੂ ਭੈਣ ਬੇਟੀਆਂ ਨੂੰ ਨਾ ਬਚਾਇਆ ਹੁੰਦਾ ਤਾਂ ਮੁਗਲਾਂ ਦੇ ਜ਼ੁਲਮ ਦਾ ਅੱਜ ਜਵਾਬ ਨਾ ਦਿੱਤਾ ਹੁੰਦਾ ਤਾਂ ਦੇਸ਼ ਦਾ ਇਤਿਹਾਸ ਵੀ ਵੱਖਰਾ ਹੁੰਦਾ ਤੇ ਨਕਸ਼ਾ ਵੀ ਕੁਝ ਹੋਰ ਹੀ ਹੁੰਦਾ। ਤਾਂ ਉਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿਵੇਂ ਇਸ ਕਾਂਗਰਸੀ ਨੇਤਾ ਦੇ ਵੱਲੋਂ ਇੱਕ ਸਿੱਖ ਨੌਜਵਾਨ ਦਾ ਮਜ਼ਾਕ ਉਡਾਇਆ ਜਾਂਦਾ ਹੈ।
नारे सब दोहराएंगे। भारत सुजन जिंदाबाद,
जिंदाबाद, जिंदाबाद।
हाथ खड़े करके सरदार जी, हाथ खड़े करके। बारह बारह बजे, बारह बजे, बारह। नारे सब दोहराएंगे। भारत सुजन जिंदाबाद,
जिंदाबाद, जिंदाबाद।
हाथ खड़े करके सरदार जी, हाथ खड़े करके। बारह बारह बजे, बारह बजे, बारह।
ਸਰਦਾਰ ਜੀ ਹੱਥ ਚੁੱਕ ਕੇ, ਆਹ ਦੇਖਲੋ ਕਾਂਗਰਸੀ ਲੀਡਰ ਦਾ ਹਾਲ, ਭਰੀ ਸਭਾ 'ਚ ਸਿੱਖ ਨੌਜਵਾਨ ਦਾ ਕਿਵੇਂ ਮਜ਼ਾਕ ਉਡਾ ਰਹੇ ਨੇ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦਰਅਸਲ ਪਰੰਪਰਾ ਤੇ ਧਰਮ ਦਾ ਮਜ਼ਾਕ ਉਡਾਉਣਾ ਕਾਂਗਰਸ ਲਈ ਆਮ ਗੱਲ ਬਣ ਗਿਆ। ਹਰਕ ਸਿੰਘ ਰਾਵਤ ਦਾ ਬਿਆਨ ਇਸੇ ਸੋਚ ਦੀ ਨਿਸ਼ਾਨੀ ਹੈ, ਇਹੋ ਜਿਹੀ ਸੋਚ ਜੋ ਸਿੱਖ ਕੌਮ ਦੀ ਹਿੰਮਤ, ਬਹਾਦਰੀ ਤੇ ਸ਼ਹਾਦਤ ਵਾਲੀ ਇਤਿਹਾਸਿਕ ਪਰੰਪਰਾ ਨੂੰ ਚੋਟ ਪਹੁੰਚਾਉਂਦੀ ਹੈ। ਹਰਕ ਸਿੰਘ ਵਰਗੇ ਕਾਂਗਰਸੀ ਨੇਤਾਵਾਂ ਨੂੰ ਇਤਿਹਾਸ ਦੀ ਠੀਕ ਸਮਝ ਹੀ ਨਹੀਂ ਹੈ। ਉਹਨਾਂ ਨੂੰ ਇਹ ਵੀ ਨਹੀਂ ਪਤਾ ਜੇ ਸਿੱਖਾਂ ਨੇ ਰਾਤ ਨੂੰ ਬਾਹਰੇ ਵਜੇ ਮੁਗਲਾਂ ਤੇ ਹਮਲਾ ਕਰਕੇ ਹਿੰਦੂ ਭੈਣ ਬੇਟੀਆਂ ਨੂੰ ਨਾ ਬਚਾਇਆ ਹੁੰਦਾ ਤਾਂ ਮੁਗਲਾਂ ਦੇ ਜ਼ੁਲਮ ਦਾ ਅੱਜ ਜਵਾਬ ਨਾ ਦਿੱਤਾ ਹੁੰਦਾ ਤਾਂ ਦੇਸ਼ ਦਾ ਇਤਿਹਾਸ ਵੀ ਵੱਖਰਾ ਹੁੰਦਾ ਤੇ ਨਕਸ਼ਾ ਵੀ ਕੁਝ ਹੋਰ ਹੀ ਹੁੰਦਾ। ਤਾਂ ਉਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿਵੇਂ ਇਸ ਕਾਂਗਰਸੀ ਨੇਤਾ ਦੇ ਵੱਲੋਂ ਇੱਕ ਸਿੱਖ ਨੌਜਵਾਨ ਦਾ ਮਜ਼ਾਕ ਉਡਾਇਆ ਜਾਂਦਾ ਹੈ।
नारे सब दोहराएंगे। भारत सृजन जिंदाबाद,
जिंदाबाद जिंदाबाद।
हाथ खड़े करके सरदार जी, हाथ खड़े करके। बारह बारह बजे, बारह बजे, बारह।
ਸਰਦਾਰ ਜੀ ਹੱਥ ਚੁੱਕ ਕੇ ਆਹ ਦੇਖਲੋ ਕਾਂਗਰਸੀ ਲੀਡਰ ਦਾ ਹਾਲ, ਭਰੀ ਸਭਾ 'ਚ ਸਿੱਖ ਨੌਜਵਾਨ ਦਾ ਕਿਵੇਂ ਮਜ਼ਾਕ ਉਡਾ ਰਹੇ ਨੇ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦਰਅਸਲ ਪਰੰਪਰਾ ਤੇ ਧਰਮ ਦਾ ਮਜ਼ਾਕ ਉਡਾਉਣਾ ਕਾਂਗਰਸ ਲਈ ਆਮ ਗੱਲ ਬਣ ਗਿਆ। ਹਰਕ ਸਿੰਘ ਰਾਵਤ ਦਾ ਬਿਆਨ ਇਸੇ ਸੋਚ ਦੀ ਨਿਸ਼ਾਨੀ ਹੈ, ਇਹੋ ਜਿਹੀ ਸੋਚ ਜੋ ਸਿੱਖ ਕੌਮ ਦੀ ਹਿੰਮਤ, ਬਹਾਦਰੀ ਤੇ ਸ਼ਹਾਦਤ ਵਾਲੀ ਇਤਿਹਾਸਿਕ ਪਰੰਪਰਾ ਨੂੰ ਚੋਟ ਪਹੁੰਚਾਉਂਦੀ ਹੈ। ਹਰਕ ਸਿੰਘ ਵਰਗੇ ਕਾਂਗਰਸੀ ਨੇਤਾਵਾਂ ਨੂੰ ਇਤਿਹਾਸ ਦੀ ਠੀਕ ਸਮਝ ਹੀ ਨਹੀਂ ਹੈ। ਉਹਨਾਂ ਨੂੰ ਇਹ ਵੀ ਨਹੀਂ ਪਤਾ ਜੇ ਸਿੱਖਾਂ ਨੇ ਰਾਤ ਨੂੰ ਬਾਹਰੇ ਵਜੇ ਮੁਗਲਾਂ ਤੇ ਹਮਲਾ ਕਰਕੇ ਹਿੰਦੂ ਭੈਣ ਬੇਟੀਆਂ ਨੂੰ ਨਾ ਬਚਾਇਆ ਹੁੰਦਾ ਤਾਂ ਮੁਗਲਾਂ ਦੇ ਜ਼ੁਲਮ ਦਾ ਅੱਜ ਜਵਾਬ ਨਾ ਦਿੱਤਾ ਹੁੰਦਾ ਤਾਂ ਦੇਸ਼ ਦਾ ਇਤਿਹਾਸ ਵੀ ਵੱਖਰਾ ਹੁੰਦਾ ਤੇ ਨਕਸ਼ਾ ਵੀ ਕੁਝ ਹੋਰ ਹੀ ਹੁੰਦਾ। ਤਾਂ ਉਹ ਪੂਰੀ ਵੀਡੀਓ ਦਿਖਾ ਦਿੰਨੇ ਆ ਕਿਵੇਂ ਇਸ ਕਾਂਗਰਸੀ ਨੇਤਾ ਦੇ ਵੱਲੋਂ ਇੱਕ ਸਿੱਖ ਨੌਜਵਾਨ ਦਾ ਮਜ਼ਾਕ ਉਡਾਇਆ ਜਾਂਦਾ ਹੈ।
नारे सब दोहराएंगे। भारत सृजन जिंदाबाद,
जिंदाबाद जिंदाबाद।
हाथ खड़े करके सरदार जी, हाथ खड़े करके। बारह बारह बजे, बारह बजे, बारह।